ਹਾਂਜੀ ਪੰਜਾਬੀਓ, ਕੀ ਹਾਲ ਆ ਵੀ? ਵੀਰੇ, ਅੱਜ ਤੁਹਾਨੂੰ ਨਾ ਮੈਂ ਗੂਗਲ ਬਾਰੇ, ਸੈਟਿੰਗਸ ਬਾਰੇ ਦੱਸਣ ਲੱਗਿਆ। ਕੁਝ ਬਹੁਤ ਹੀ ਜ਼ਰੂਰੀ ਗੱਲਾਂ ਨੇ, ਅਹਿਮ ਗੱਲਾਂ ਨੇ, ਧਿਆਨ ਨਾਲ ਸੁਣ ਲਿਓ। ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀਰੇ। ਕਿਉਂ ਦੱਸ ਰਿਹਾ? ਥੋੜ੍ਹੇ ਦਿਨ ਪਹਿਲਾਂ ਇੱਕ ਇੰਸੀਡੈਂਟ ਹੋਇਆ ਸੀਗਾ, ਤਾਂ ਦੱਸਣ ਲੱਗਿਆ। ਆਪਣਾ ਇੱਕ ਦੋਸਤ ਸੀਗਾ, ਉਹਨੇ ਨਵਾਂ ਫੋਨ ਲਿਆ। ਉਹਨੂੰ ਮੈਂ ਪੁੱਛਿਆ, ਤੇਰੀ ਗੂਗਲ I D ਕੀ ਆ? ਉਹ ਕਹਿੰਦਾ, ਮੈਨੂੰ ਤਾਂ ਪਤਾ ਹੀ ਨਹੀਂ। ਕੀ ਹੁੰਦਾ ਡਾਟਾ ਲੀਕ ਹੋਣ ਦਾ ਕਾਰਨ? ਜਦੋਂ ਵੀ ਕਿਤੇ ਆਪਾਂ ਨਵਾਂ ਫੋਨ ਲੈਂਦੇ ਹਾਂ, ਆਪਾਂ ਨੂੰ ਗੂਗਲ I D ਪਤਾ ਨਹੀਂ ਹੁੰਦਾ। ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਵਾਂ ਵੀਰੇ, ਕੋਈ ਵੀ ਐਂਡਰੋਇਡ ਫੋਨ ਆ, ਉਹ ਆਪਣਾ ਜੀਮੇਲ ਅਕਾਊਂਟ ਬਿਨਾਂ ਨਹੀਂ ਚੱਲਦਾ ਕਦੇ ਵੀ। ਗੂਗਲ I D ਹੋਣੀ ਜ਼ਰੂਰੀ ਆ, ਤਾਂ ਪਲੇ ਸਟੋਰ ਦੇ ਵਿੱਚ ਸਾਈਨ ਇਨ ਹੋਇਆ ਜਾਂਦਾ ਹੁੰਦਾ। ਜ਼ਿਆਦਾਤਰ ਜੇ ਲੋਕਾਂ ਨੂੰ ਪਤਾ ਵੀਰੇ, ਤੁਹਾਨੂੰ ਪਤਾ, ਮੈਂ ਇਹ ਨਾ ਕਿਹੋ ਵੀ ਕੀ ਦੱਸੀ ਜਾਂਦਾ ਸਾਨੂੰ। ਵੀਰੇ, ਬਹੁਤ ਲੋਕਾਂ ਨੂੰ ਇਹ ਗੱਲ ਪਤਾ ਨਹੀਂ ਹੈਗੀ ਵੀ ਐਂਡਰੋਇਡ ਫੋਨ, ਜਿਵੇਂ ਐਪਲ ਦਾ ਫੋਨ ਆਈ ਆਈਫੋਨ ਆ, ਉਹ ਆਈ ਆਈ ਐਪਲ ਦੀ ਜਿਹੜੀ I D ਹੁੰਦੀ ਆ ਆਈਟਿਊਨਸ ਦੀ, ਉਹਦੇ ਬਿਨਾਂ ਨਹੀਂ ਚੱਲਦਾ। ਉੱਦਾਂ ਹੀ ਜਿਹੜਾ ਐਂਡਰੋਇਡ ਫੋਨ ਆ, ਉਹ ਜੀਮੇਲ I D ਬਿਨਾਂ ਚੱਲਦਾ ਨਹੀਂ ਹੁੰਦਾ। ਸੋ ਦੋਸਤੋ, ਜਦੋਂ ਵੀ ਫੋਨ ਨਵਾਂ ਲਵੋ, ਜਦੋਂ ਵੀ ਸਾਈਨ ਇਨ ਕਰੋ, ਉਹਦਾ ਆਪਦੀ ਜੀਮੇਲ I D ਯਾਦ ਰੱਖੋ। ਜ਼ਿਆਦਾ ਤੌਰ 'ਤੇ ਕਾਰਨ ਕੀ ਹੁੰਦਾ? ਨਵਾਂ ਜਿੱਥੋਂ ਫੋਨ ਲੈਂਦੇ ਹਾਂ, ਉੱਥੋਂ ਹੀ ਅਗਲਾ ਸਾਈਨ ਨਵੀਂ I D ਬਣਾ ਦਿੰਦਾ। ਉਹ 'ਚ ਆਪਾਂ ਫੋਨਾਂ 'ਤੇ ਆਪਣੀਆਂ ਫੋਟੋਆਂ ਖਿੱਚੀ ਜਾਂਦੇ ਹਾਂ, ਪ੍ਰਾਈਵੇਸੀ ਆਪਦੀ ਜਿੰਨੀ ਵੀ ਹੁੰਦੀ ਆਪਾਂ ਉਹ ਕਰ ਲੈਂਦੇ ਹਾਂ। ਉਹ ਬੈਕਅਪ ਲਈ ਜਾਂਦਾ, ਪੰਦਰਾਂ ਜੀ ਬੀ ਡਾਟਾ ਦਿੰਦਾ ਹੁੰਦਾ ਜੀਮੇਲ ਅਕਾਊਂਟ ਆਪਾਂ ਨੂੰ ਬੈਕਅਪ ਵਾਸਤੇ। ਉਹਦੇ 'ਚ ਜਾ ਕੇ ਸਾਰਾ ਕੁਛ ਸਟੋਰ ਹੋਈ ਜਾਂਦਾ ਅਤੇ ਕਈ ਵਾਰ ਆਪਣੀ ਪ੍ਰਾਈਵੇਸੀ ਇੱਦਾਂ ਹੀ ਲੀਕ ਹੁੰਦੀ ਆ, ਆਪਾਂ ਨੂੰ ਪਤਾ ਹੁੰਦਾ ਨਹੀਂ। ਉਹਨੂੰ ਜਿੱਥੇ ਮਰਜ਼ੀ ਦੁਨੀਆ ਜਾ ਕੇ ਸਾਈਨ ਇਨ ਕਰ ਲਓ ਉਹਦਾ ਆਪਣੇ ਅਕਾਊਂਟ ਨੂੰ, ਉੱਥੇ ਜਾ ਕੇ ਤੁਹਾਡੀਆਂ ਫੋਟੋਆਂ ਸਭ ਦੇਖਣਗੀਆਂ, ਸਾਰਾ ਕੁਛ ਤੁਹਾਡਾ ਦਿਖੂਗਾ ਉੱਥੇ। ਸੋ ਦੋਸਤੋ, ਇਹ ਬਹੁਤ ਜ਼ਰੂਰੀ ਆ, ਤੋ ਆਪਦੀ ਜਿਹੜੀ ਜੀਮੇਲ I D ਆ, ਉਹ ਯਾਦ ਰੱਖੋ, ਉਹਦਾ ਪਾਸਵਰਡ ਵੀ ਯਾਦ ਰੱਖੋ, ਉਹ ਕਿਸੇ ਨੂੰ ਦਿਓ ਨਾ। ਦੂਜੀ ਗੱਲ ਵੀਰੇ, ਆਹ ਤਿੰਨ ਚਾਰ ਸੈਟਿੰਗਾਂ ਤੁਹਾਨੂੰ ਦੱਸਣ ਲੱਗਿਆ, ਇਹ ਜ਼ਰੂਰੀ ਕਰ ਲਿਓ, ਬਹੁਤ ਜ਼ਿਆਦਾ ਜ਼ਰੂਰੀ ਨੇ, ਤਾਂ ਕਿ ਤੁਹਾਡੀ ਪ੍ਰਾਈਵੇਸੀ ਬਣੀ ਰਹੇ। ਨੰਬਰ ਇੱਕ, ਗੂਗਲ ਐਪ ਦੇ ਵਿੱਚ ਜਾਓ, ਉਹਨੂੰ ਆਪਣੇ ਪ੍ਰੋਫਾਈਲ ਕਲਿੱਕ ਕਰੋ। ਪ੍ਰੋਫਾਈਲ ਕਲਿੱਕ ਕਰਕੇ ਮੈਨੇਜ ਗੂਗਲ ਐਪ ਆਊਗਾ, ਮੈਨੇਜ your Google account, ਉਹਨੂੰ ਕਲਿੱਕ ਕਰ ਲਓ। ਉੱਥੇ ਉਦੋਂ ਬਾਅਦ 'ਚ ਆਊਗਾ ਸਿਕਿਉਰਿਟੀ ਦਾ ਆਪਸ਼ਨ, ਸਿਕਿਉਰਿਟੀ ਨੂੰ ਕਲਿੱਕ ਕਰ ਲਓ। ਉਦੋਂ ਬਾਅਦ 'ਚ ਆਊਗਾ ਤੁਹਾਡੇ ਥਰਡ ਪਾਰਟੀ ਐਕਸੈਸ, ਮਤਲਬ ਕਿ ਥਰਡ ਪਾਰਟੀ ਐਪਸ ਜਿੱਥੇ ਤੁਸੀਂ ਸਾਈਨ ਇਨ ਹੋਏ ਵੇ ਆਪਦੇ ਗੂਗਲ ਅਕਾਊਂਟ ਦੇ ਨਾਲ, ਉਹ ਦਿਖਣਗੇ ਤੁਹਾਨੂੰ। ਬਹੁਤ ਆਪਣੇ ਹੁੰਦੀਆਂ ਨੇ ਐਪਸ ਜਿੱਥੇ ਆਪਾਂ ਉਹ ਮੰਗਦੇ ਹੁੰਦੇ ਨੇ ਵੀ ਆਪਦੀ I D ਭਰੋ, ਆਪਾਂ ਗੂਗਲ ਅਕਾਊਂਟ ਨਾਲੇ ਸਾਈਨ ਇਨ ਹੋ ਜਾਂਦੇ ਹਾਂ। ਉੱਥੋਂ ਤੁਹਾਨੂੰ ਪਤਾ ਲੱਗ ਜਾਊਗਾ, ਲਿਸਟ ਬਣੀ ਆਊਗੀ ਮੂਹਰੇ ਵੀ ਕਿਹੜੀ ਕਿਹੜੀ ਐਪ ਦੇ ਵਿੱਚ ਅਸੀਂ ਸਾਈਨ ਇਨ ਹੋਏ ਵੇ ਆਪਦੀ ਗੂਗਲ I D ਦੇ ਨਾਲ। ਸੋ ਦੋਸਤੋ, ਉੱਥੋਂ ਜਿਹੜੀ ਤੁਸੀਂ ਰਿਮੂਵ ਕਰਨੀ ਚਾਹੁੰਦੇ ਹੋ, ਉਹ 'ਤੇ ਕਲਿੱਕ ਕਰਕੇ ਉਹਨੂੰ ਰਿਮੂਵ ਕਰ ਸਕਦੇ ਹੋ, ਠੀਕ ਹੈ ਨਾ? ਇਹ ਬਹੁਤ ਜ਼ਰੂਰੀ ਆ। ਦੂਜੀ ਗੱਲ, ਡਾਟਾ ਐਂਡ ਪ੍ਰਾਈਵੇਸੀ ਨੂੰ ਕਲਿੱਕ ਕਰੋ ਦੋਸਤੋ। ਡਾਟਾ ਐਂਡ ਪ੍ਰਾਈਵੇਸੀ ਨੂੰ ਕਲਿੱਕ ਕਰੋ, ਉਸ ਤੋਂ ਬਾਅਦ 'ਚ ਹਿਸਟਰੀ ਸੈਟਿੰਗ 'ਚ ਜਾਓ। ਹਿਸਟਰੀ ਸੈਟਿੰਗ ਦੇ ਵਿੱਚ ਜਾ ਕੇ ਉੱਥੇ ਆਊਗਾ ਵੈਬ ਐਪ ਐਕਟੀਵਿਟੀ, ਮਤਲਬ ਕਿ ਤੁਸੀਂ ਜੋ ਵੀ ਆਪਦੇ ਬਰਾਊਜ਼ਰ ਦੇ ਵਿੱਚ ਸਰਚ ਕਰਦੇ ਹੋ, ਉਹਦੀ ਹਿਸਟਰੀ ਬਣ ਜਾਂਦੀ ਹੈ ਵੀ ਤੁਸੀਂ ਕੀ ਸਰਚ ਕਰਦੇ ਹੋ। ਸਾਰਾ ਡਾਟਾ ਗੂਗਲ ਕੋਲ ਜਾਂਦਾ ਗਾ। ਜੇ ਤੁਸੀਂ ਬੰਦ ਕਰਨਾ ਚਾਹੁੰਦੇ ਹੋ, ਤੁਸੀਂ ਨਹੀਂ ਸ਼ੋਅ ਕਰਨਾ ਚਾਹੁੰਦੇ ਕਿਸੇ ਨੂੰ ਵੀ ਮੇਰਾ ਡਾਟਾ ਜਿਹੜਾ ਗੂਗਲ ਐਪ ਦਾ ਹੈਗਾ, ਵੀ ਮੈਂ ਜੋ ਸਰਚ ਕਰਦਾ ਆਪਣੇ ਬਰਾਊਜ਼ਰ ਦੇ ਵਿੱਚ ਕਿਸੇ ਨੂੰ ਪਤਾ ਲੱਗੇ, ਉਹਨੂੰ ਵੈਬ ਐਪ ਐਕਟੀਵਿਟੀ ਨੂੰ ਆਫ ਕਰ ਦਿਓ, ਤਾਂ ਕਿ ਜਿਹੜਾ ਕੁਛ ਤੁਸੀਂ ਸਰਚ ਕਰਦੇ ਹੋ, ਉਹ ਸਰਚ ਇੰਜਨ ਦੇ ਵਿੱਚ ਗਾਹਾਂ ਨਾ ਡਾਟਾ ਜਾਵੇ ਤੁਹਾਡਾ, ਤੁਹਾਡੇ ਕੋਲ ਹੀ ਰਹਿ ਜਾਵੇ। ਸੋ ਦੋਸਤੋ, ਕਰਨਾ ਕੀ ਹੈ? ਡਾਟਾ ਐਂਡ ਪ੍ਰਾਈਵੇਸੀ ਜਾਓ, ਹਿਸਟਰੀ ਸੈਟਿੰਗ 'ਚ ਜਾਓ, ਕਲਿੱਕ ਕਰੋ, ਉਹ ਤੋਂ ਬਾਅਦ ਵੈਬ ਐਪ ਐਕਟੀਵਿਟੀ ਨੂੰ ਕਲਿੱਕ ਕਰੋ, ਉਹ ਤੋਂ ਬਾਅਦ 'ਚ ਉਹਨੂੰ ਆਫ ਕਰ ਦਿਓ। ਇਹ ਬਹੁਤ ਜ਼ਰੂਰੀ ਹੈ। ਤੀਜੀ ਗੱਲ ਵੀਰੇ, ਲੋਕੇਸ਼ਨ ਹਿਸਟਰੀ।
ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਦੋਸਤੋ, ਜੇ ਤੁਹਾਨੂੰ ਤੁਹਾਡਾ ਗੂਗਲ ਅਕਾਊਂਟ ਨਹੀਂ ਪਤਾ ਤੇ ਕੋਈ ਵੀ ਬੰਦਾ ਤੁਹਾਡਾ ਗੂਗਲ ਅਕਾਊਂਟ ਸਾਈਨ ਇਨ ਕਰਕੇ ਤੁਹਾਡਾ ਪਤਾ ਕਰ ਸਕਦਾ ਵੀ ਪਿਛਲੇ ਸਾਲ ਤੁਸੀਂ ਫਲਾਣੇ ਦਿਨ ਕਿੱਥੇ ਗਏ ਸੀਗੇ। ਲੋਕੇਸ਼ਨ ਹਿਸਟਰੀ ਸਾਰੀ ਸੇਵ ਰਹਿੰਦੀ ਹੈ ਗੂਗਲ ਦੇ ਵਿੱਚ। ਕਰਨਾ ਕੀ ਹੈ, ਤੁਸੀਂ ਮੈਨੇਜ ਗੂਗਲ ਅਕਾਊਂਟ 'ਚ ਜਾਣਾ, ਉੱਥੇ ਲੋਕੇਸ਼ਨ ਵਾਲੀ ਆਪਸ਼ਨ ਆਊਗੀ, ਉਹਨੂੰ ਕਲਿੱਕ ਕਰਨਾ, ਉੱਥੇ ਆਊਗੀ ਲੋਕੇਸ਼ਨ ਹਿਸਟਰੀ, ਉਹਨੂੰ ਆਫ ਕਰ ਦਿਓ ਦੋਸਤੋ, ਤਾਂ ਕਿ ਕਿਸੇ ਨੂੰ ਇਹ ਨਾ ਪਤਾ ਹੋਵੇ ਵੀ ਤੁਸੀਂ ਤੁਹਾਡੀ ਲੋਕੇਸ਼ਨ ਆਨ ਆ, ਤੁਸੀਂ ਫਲਾਣੇ ਦਿਨ ਫਲਾਣੇ ਕਿੱਥੇ ਸੀ, ਕਿੱਥੇ ਨਹੀਂ ਸੀਗੇ। ਇਹ ਤੁਹਾਡੀ ਸਾਰੀ ਬੰਦ ਹੋ ਜਾਊਗੀ, ਨਹੀਂ ਤਾਂ ਪਛਤਾਉਣਾ ਪੈ ਸਕਦਾ। ਇਹ ਤਿੰਨੇ ਸੈਟਿੰਗਾਂ ਬਹੁਤ ਜ਼ਿਆਦਾ ਜ਼ਰੂਰੀ ਨੇ, ਤਿੰਨੇ ਸੈਟਿੰਗ ਆਪਦੀਆਂ ਸਹੀ ਕਰ ਲਓ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਨੇ। ਦੁਬਾਰਾ ਫੇਰ ਰਿਪੀਟ ਕਰ ਦੇਵਾਂ ਦੋਸਤੋ, ਕਦੇ ਵੀ ਨਵਾਂ ਫੋਨ ਲੈਂਦੇ ਹੋ, ਸਾਈਨ ਇਨ ਕਰਦੇ ਹੋ, ਤਾਂ ਤੁਹਾਨੂੰ ਤੁਹਾਡਾ Google account, Gmail I D ਪਤਾ ਹੋਣੀ ਚਾਹੀਦੀ ਅਤੇ ਪਾਸਵਰਡ ਆਪਦਾ ਚੇਂਜ ਕਰ ਲਓ। ਕੋਈ ਵੀ Android phone Google I D ਦੇ ਬਿਨਾਂ ਨਹੀਂ ਚੱਲਦਾ, ਕੋਈ ਵੀ ਐਂਡਰੋਇਡ ਫੋਨ ਜੀਮੇਲ ਅਕਾਊਂਟ ਤੋਂ ਬਿਨਾਂ ਨਹੀਂ ਚੱਲ ਸਕਦਾ। ਪਲੇ ਸਟੋਰ ਸਾਈਨ ਇਨ ਹੁੰਦਾ ਹੀ ਨਹੀਂਗਾ ਜੀਮੇਲ I D ਬਿਨਾਂ। ਸੋ ਦੋਸਤੋ, ਇਹ ਸੀਗੀਆਂ ਤੁਹਾਨੂੰ ਸੈਟਿੰਗਾਂ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਆ ਤੁਹਾਡੀ ਪ੍ਰਾਈਵੇਸੀ ਵਾਸਤੇ। ਇਹਨਾਂ ਨੂੰ ਤੁਰੰਤ ਜਿਵੇਂ ਮੈਂ ਤੁਹਾਨੂੰ ਦੱਸਿਆ ਉੱਦਾਂ ਕਰ ਲਓ। ਧੰਨਵਾਦ ਦੋਸਤੋ।